ਸਾਹਿਬਾ ਸਾਹਿਬਾ।
ਯਾਰ ਬਾਬੇ ਨੇ ਕਿਸੇ ਨਾਲ ਇੱਕ ਮਿੰਟ ਵਾਸਤੇ ਮੈਂ ਮੋਬਾਈਲ ਠੀਕ ਕਰਤਾ, ਮੁੜ ਕੇ ਫਿਰ ਖਰਾਬ ਹੋ ਗਿਆ। ਫਿਰ ਮੈਂ ਠੀਕ ਕਰਾਇਆ, ਉਹਨੂੰ ਇੱਕ ਦਿਨ ਲੱਗਾ ਠੀਕ ਹੋਣ ਲੱਗਾ।
ਗਾਵਾਂ ਨਿਤ ਤੇਰੇ।
ਮੇਨ ਮਕਸਦ ਬਣ ਜਾਂਦਾ ਸਾਰੇ ਦਿਨ ਦਾ ਚੌਵੀ ਘੰਟਿਆਂ ਵਿੱਚੋਂ ਕਿ ਅਸੀਂ ਸਵੇਰੇ ਸਵੇਰ ਕੋਲੋਂ ਪੈਂਦੀ ਤਾਂ ਅਸੀਂ ਉੱਥੇ ਗੁਰਦੁਆਰੇ ਕੋਲੋਂ ਜਾਣਾ, ਧਿਆਨ ਉੱਥੇ ਲੱਗਾ ਰਹਿੰਦਾ। ਤੇ ਉੱਥੇ ਜਾ ਕੇ ਨਾ ਜਿਹੜੀ ਸਾਨੂੰ ਐਨਰਜੀ ਮਿਲਦੀ ਹੈ, ਜਿਹੜੀ ਪੋਜ਼ਿਟਿਵਿਟੀ ਮਿਲਦੀ ਹੈ, ਉਹ ਮੈਂ ਬਚਪਨ ਤੋਂ ਜਾਂਦਾ ਸੀ। ਮੇਰੇ ਮਾਤਾ ਜੀ ਨੇ ਮੈਨੂੰ ਸ਼ੁਰੂ ਤੋਂ ਹੀ ਲਾਇਆ ਸੀ ਕਿ ਗੁਰਦੁਆਰੇ ਜ਼ਰੂਰ ਜਾਣਾ, ਅਸੀਂ ਰੋਜ਼ ਜਾਣਾ, ਅਸੀਂ ਰੋਜ਼ ਜਾਂਦੇ ਸੀ। ਮੈਂ ਤੇ ਇਹੀ ਕਹਿਣਾ ਕਿ ਜਿਹੜਾ ਵੀ ਕੰਮ ਕਰੋ, ਲਗਨ ਨਾਲ ਕਰੋ, ਦਿਲ ਨਾਲ ਕਰੋ, ਆਪਣੀ ਸੋਚ ਨੂੰ ਬੜਾ ਸਾਫ਼ ਰੱਖੋ।
ਸਾਹਿਬਾ ਗੁਣ ਗਾਵਾਂ ਨਿਤ ਤੇਰੇ।
ਪ੍ਰਭੂ ਦਾ ਓਟ ਆਸਰਾ ਲੈ ਕੇ ਆਪਣੇ ਵੱਲੋਂ ਪੂਰੀ ਡੈਡੀਕੇਸ਼ਨ ਨਾਲ ਤੁਹਾਡੀ ਹੰਡਰਡ ਪਰਸੈਂਟ ਤੁਹਾਡਾ ਪੂਰਾ ਤੁਹਾਡਾ ਅੰਦਰੋਂ ਤੁਹਾਡੇ ਲਗਨ ਦੇ ਨਾਲ ਹਰ ਚੀਜ਼ ਕਰੋ, ਚਾਹੇ ਤੁਹਾਡਾ ਕੰਮ ਹੈ, ਚਾਹੇ ਤੁਹਾਡੀ ਪੜ੍ਹਾਈ ਹੈ, ਚਾਹੇ ਤੁਹਾਡਾ ਬਿਜ਼ਨਸ ਹੈ।
ਗੁਣ ਗਾਵਾਂ ਨਿਤ ਤੇਰੇ।
ਪੂਰੀ ਕਿਰਪਾ ਨਾਲ ਸਾਰੇ ਪਾਸੇ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਨਾਲ ਕੋਈ ਮਾੜਾ ਕੀਤਾ ਹੋਵੇ। ਆਪਣੀ ਲਾਈਫ ਨੂੰ ਬੜਾ ਸਾਫ਼ ਸੁਥਰਾ ਤੇ ਲਾਈਫ ਨੂੰ ਬੜਾ ਬਿਲਕੁਲ ਮਨ ਨੂੰ ਕਲੀਅਰ ਹਾਰਟਡ ਹੋ ਕੇ ਚੱਲੋ।
ਗਾਵਾਂ ਨਿਤ ਤੇਰੇ।
ਬਾਬਾ ਜੀ ਨੇ ਅੱਜ ਤੱਕ ਕਦੀ ਮੈਨੂੰ ਨਿਰਾਸ਼ ਨਹੀਂ ਕੀਤਾ ਆਪਣੇ ਦਰ ਤੋਂ। ਕਰਨੀ ਜਦੋਂ ਅਸੀਂ ਸੇਵਾ ਕਰਦੇ ਹਾਂ ਨਾ, ਸਾਨੂੰ ਬੜਾ ਇੱਕ ਸਕੂਨ ਮਿਲਦਾ ਮਨ ਨੂੰ, ਆਤਮਾ ਨੂੰ ਬੜੀ ਇੱਕ ਮਤਲਬ ਠੰਡਕ ਪੈ ਮਿਲਦੀ ਹੈ ਕਿ ਮੈਂ ਕੁਝ ਬੜਾ ਪੋਜ਼ਿਟਿਵ ਕੰਮ ਕਰ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹਨ ਕਿ ਸਤਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਜੋ ਵੀ ਸੇਵਾ ਕਰਦੇ ਹਾਂ, ਉਹ ਸਿਰਫ ਕੰਮ ਹੀ ਨਹੀਂ ਬਲਕਿ ਪਰਮਾਤਮਾ ਦੀ ਬਖਸ਼ਿਸ਼ ਬਣ ਜਾਂਦੀ ਹੈ। ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਪਿਛਲੇ ਪੱਚੀ ਸਾਲਾਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰ ਰਹੇ ਨੇ ਤੇ ਉਹਨਾਂ ਦੀ ਸੇਵਾ ਜਿਹੜੀ ਹੈ ਕਈਆਂ ਲਈ ਪ੍ਰੇਰਣਾ ਦਾ ਸਰੋਤ ਬਣੀ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਵੇ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਸੇਵਾ ਕਰਦੇ ਨੇ, ਉਹਨਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਤੇ ਲੋਕ ਚੁਪਹਿਰਾ ਸਾਹਿਬ ਦੇ ਵਿੱਚ ਵੀ ਹਾਜ਼ਰੀ ਭਰਦੇ ਨੇ। ਤੇ ਉਹਨਾਂ ਦੇ ਲਈ ਹੀ ਅੱਜ ਇੱਕ ਉਹਨਾਂ ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਲਈ ਹੀ ਅੱਜ ਇੱਕ ਐਸ- ਐਸੀ ਸ਼ਖਸੀਅਤ ਨੂੰ ਸਾਹਮਣੇ ਲੈ ਕੇ ਆਏ ਹਾਂ ਜੋ ਤੁਹਾਡੇ ਸਾਰਿਆਂ ਲਈ ਪ੍ਰੇਰਣਾ ਦਾ ਸਰੋਤ ਬਣੇਗੀ। ਮੇਰੇ ਨਾਲ ਇਸ ਵਕਤ ਮੌਜੂਦ ਨੇ ਰਜਿੰਦਰ ਸਿੰਘ ਬੱਗਾ ਜੀ। ਸਰ ਸਰ ਬਹੁਤ ਬਹੁਤ ਤੁਹਾਡਾ ਸਵਾਗਤ ਹੈ Great Punjab TV ਤੇ।
You are welcome ਜੀ, ਤੁਹਾਡਾ ਸਵਾਗਤ ਹੈ ਜੀ।
ਹੂੰ ਸਰ, ਪਹਿਲਾਂ ਤੇ ਤੁਸੀਂ ਇਹ ਦੱਸੋ ਕਿ ਸੇਵਾ ਦੀ ਭਾਵਨਾ ਕਿਵੇਂ ਪੈਦਾ ਹੋਈ ਤੁਹਾਡੇ ਵਿੱਚ?
ਮੇਰਾ ਜੀ ਬਚਪਨ ਤੋਂ ਨਾ ਮੇਰੇ ਮਾਤਾ ਜੀ ਨੇ ਮੈਨੂੰ, ਜਦੋਂ ਮੈਂ ਛੋਟਾ ਸੀ, ਮੈਨੂੰ ਲੈ ਕੇ ਜਾਂਦੇ ਸੀ ਗੁਰਦੁਆਰੇ ਤੇ ਉਹ ਮੈਨੂੰ ਆਦਤ ਪੈ ਗਈ, ਮੈਂ ਰੋਜ਼ ਜਾਂਦਾ ਸੀ ਗੁਰਦੁਆਰੇ।
ਹੂੰ
ਤੇ ਫਿਰ ਉਸ ਤੋਂ ਬਾਅਦ ਜਦੋਂ ਮੇਰੀ ਸ਼ਾਦੀ ਹੋਈ ਤੇ ਕੋਈ ਪੱਚੀ ਕੁ ਸਾਲ ਪਹਿਲਾਂ ਮੇਰੇ ਜਿਹੜੇ ਮੇਰੀ ਅਹ, ਧਰਮ ਪਤਨੀ ਜੀ ਹੈ, ਮੇਰੇ ਵਾਈਫ ਹੈ, ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਅਸੀਂ ਅੰਮ੍ਰਿਤ ਵੇਲੇ ਜਾਇਆ ਕਰੀਏ।
ਹੂੰ।
ਤੇ ਫਿਰ ਅਸੀਂ ਅੰਮ੍ਰਿਤ ਵੇਲੇ ਜਾਣਾ ਸ਼ੁਰੂ ਕੀਤਾ ਤਾਂ ਬੜਾ ਆਨੰਦ ਆਇਆ ਉੱਥੇ ਜਾ ਕੇ, ਉਹ ਫਿਰ ਪੱਕਾ ਰੂਟੀਨ ਹੀ ਬਣ ਗਿਆ।
ਹੂੰ
ਤੇ ਉਹਦੀ ਪ੍ਰੇਰਣਾ ਮੈਨੂੰ ਆਪਣੇ ਵਾਈਫ ਕੋਲੋਂ ਮਿਲੀ ਹੈ ਜੀ, ਜਿਹੜੀ ਅੰਮ੍ਰਿਤ ਵੇਲੇ ਦੀ।
ਹੂੰ ਹੂੰ
ਤੇ ਗੁਰਦੁਆਰੇ ਜਿਹੜਾ ਜਾਂਦਾ ਸੀ ਮੈਂ, ਉਹ ਮੈਂ ਬਚਪਨ ਤੋਂ ਜਾਂਦਾ ਸੀ। ਮੇਰੇ ਮਾਤਾ ਜੀ ਨੇ ਮੈਨੂੰ ਸ਼ੁਰੂ ਤੋਂ ਹੀ ਲਾਇਆ ਸੀ ਵੀ ਗੁਰਦੁਆਰੇ ਜ਼ਰੂਰ ਜਾਣਾ, ਅਸੀਂ ਰੋਜ਼ ਜਾਣਾ।
ਹੂੰ
ਅਸੀਂ ਰੋਜ਼ ਜਾਂਦੇ ਸੀ।
ਸ਼ੁਰੂ ਤੋਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਨਾਲ ਜੁੜੇ ਹੋ?
ਹਾਂਜੀ, ਮੈਂ ਨਹੀਂ, ਮੈਂ ਉੱਥੇ ਗੋਲਡਨ ਟੈਂਪਲ ਵੀ ਜਾਂਦਾ ਸੀ, ਹਰਿਮੰਦਰ ਸਾਹਿਬ ਵੀ ਜਾਂਦਾ ਸੀ, ਲੇਕਿਨ ਮੈਂ ਜ਼ਿਆਦਾ ਜਿਹੜੀ ਮੇਰਾ ਜਿਹੜਾ ਜੁੜਾਵ ਹੈ ਨਾ, ਉਹ ਉੱਥੇ ਸ਼ਹੀਦਗੰਜ ਸਾਹਿਬ ਨਾਲ ਹੀ ਹੋਇਆ, ਗੁਰਦੁਆਰੇ ਨਾਲ।
ਹੂੰ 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 ਰੋਜ਼ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਜਾਂਦੇ ਹੋ, ਸਵੇਰ ਦੇ ਟਾਈਮ ਜਾਂਦੇ ਹੋ, ਸ਼ਕਤੀ ਕਿਵੇਂ ਆਉਂਦੀ ਹੈ? ਕਿਉਂਕਿ ਦੇਖਿਆ ਜਾਵੇ ਤਾਂ ਕਈ ਵਾਰ ਬੰਦੇ ਨੂੰ ਆਲਸ ਹੋ ਜਾਂਦਾ ਹੈ ਕਿ ਨਹੀਂ ਅੱਜ ਕੀ ਜਾਣਾ ਜਾਂ ਕਿੱਦਾਂ। ਤੁਹਾਡੇ ਚੋਂ ਸ਼ਕਤੀ ਕਿਵੇਂ ਪੈਦਾ ਹੁੰਦੀ ਹੈ, ਕਿਸ ਤਰ੍ਹਾਂ ਮਨ ਦੇ ਵਿੱਚ ਆਉਂਦਾ ਹੈ ਕਿ ਨਹੀਂ ਮੈਂ ਉੱਠ ਕੇ ਜਿਹੜਾ ਹੈ ਸ਼ਕਤੀ ਜਿਹੜੀ ਲਿਆਣੀ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਣਾ ਹੈ?
ਬੇਟਾ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਸਾਨੂੰ ਆਦਤ ਪੈ ਜਾਂਦੀ ਨਾ, ਅਸੀਂ ਖਾਣਾ ਖਾਂਦੇ ਹਾਂ, ਰੋਜ਼ ਦਾ ਥੋੜ੍ਹਾ ਰੂਟੀਨ ਹੁੰਦਾ ਰੋਜ਼ ਦਾ ਵੀ ਅਸੀਂ ਖਾਣਾ ਖਾਣਾ ਹੈ, ਕੰਮ 'ਤੇ ਜਾਣਾ, ਉਹ ਜਾਣਾ।
ਹੂੰ
ਉਹ ਸਾਡਾ ਇੱਕ ਨਾ ਜਦੋਂ ਅਸੀਂ ਸ਼ੁਰੂਆਤ ਕਰਦੇ ਨਾ, ਆਨੰਦ ਇੰਨਾ ਆਉਂਦਾ ਕਿ ਸਾਡਾ ਨਾ ਫਿਰ ਉਹ ਮੇਨ ਮਕਸਦ ਬਣ ਜਾਂਦਾ ਸਾਰੇ ਦਿਨ ਦਾ ਚੌਵੀ ਘੰਟਿਆਂ ਵਿੱਚੋਂ ਕਿ ਅਸੀਂ ਸਵੇਰੇ ਸਵੇਰ ਕਦੋਂ ਪੈਂਦੀ ਤਾਂ ਅਸੀਂ ਉੱਥੇ ਗੁਰਦੁਆਰੇ ਕਦੋਂ ਜਾਣਾ, ਧਿਆਨ ਉੱਥੇ ਲੱਗਾ ਰਹਿੰਦਾ।
ਹੂੰ ਹੂੰ ਹੂੰ
ਤੇ ਉੱਥੇ ਜਾ ਕੇ ਨਾ ਜਿਹੜੀ ਸਾਨੂੰ ਐਨਰਜੀ ਮਿਲਦੀ ਹੈ, ਜਿਹੜੀ ਪੋਜ਼ੀਟਿਵਿਟੀ ਮਿਲਦੀ ਹੈ, ਉਹਦਾ ਕੋਈ ਜਵਾਬ ਨਹੀਂ।
ਹੂੰ
ਉਹ ਬੰਦਾ ਜਿਸ ਤਰ੍ਹਾਂ ਅਸੀਂ ਮੋਬਾਈਲ ਹੁੰਦਾ ਕੋਈ, ਉਹਨੂੰ ਰੀਚਾਰਜ ਕਰਦੇ ਹਾਂ, ਉਹ ਫਿਰ ਸਾਰਾ ਦਿਨ ਚੱਲਦਾ ਰਹਿੰਦਾ।
ਹੂੰ ਹੂੰ ਹੂੰ
ਉਹ ਅਸੀਂ ਸਵੇਰੇ ਉੱਥੇ ਰੀਚਾਰਜ ਹੋ ਕੇ ਆਉਂਦੇ ਹਾਂ, ਉਹ ਸਾਰਾ ਦਿਨ ਉਹਦਾ ਅਸਰ ਰਹਿੰਦਾ ਸਾਡੇ 'ਤੇ। ਅਤੇ ਜਦੋਂ ਰਾਤੀ ਸੋਈਦਾ ਤਾਂ ਇਹੀ ਸਵੇਰੇ ਮਨ 'ਚ ਲਗਨ ਹੁੰਦੀ ਹੈ ਕਿ ਯਾਰ ਸਵੇਰੇ ਕਿਸ ਵੇਲੇ ਅਸੀਂ ਉੱਠਣਾ ਅਤੇ ਕਿਸ ਵੇਲੇ ਜਾਣਾ।
ਹੂੰ ਹੂੰ ਕਿਹੜੀਆਂ ਕਿਹੜੀਆਂ ਸੇਵਾ ਨਿਭਾਉਂਦੇ ਹੋ ਬਾਬਾ ਦੀਪ ਸਿੰਘ ਜੀ ਦੇ ਦਰ ਤੇ?
ਹਾਂ, ਉਹ ਇਸ ਤਰ੍ਹਾਂ ਦਾ। ਮੈਂ ਜੀ ਪਹਿਲਾਂ ਤਾਂ ਜਾਂਦਾ ਸੀ, ਮੈਂ ਇਸ਼ਨਾਨ ਦੀ ਸੇਵਾ ਵੀ ਕਰਾਉਂਦਾ ਸੀ ਉੱਥੇ, ਉਹਦੇ 'ਚ ਵੀ ਕਰਦਾ ਸੀ, ਪਰ ਹੁਣ ਮੇਰੀ ਏਜ ਥੋੜ੍ਹੀ ਹੋ ਗਈ ਆ।
ਹੂੰ
ਹੁਣ ਮੈਂ ਸਿਰਫ ਉੱਥੇ ਜਾ ਕੇ ਨਿਤਨੇਮ ਦੀ ਸੇਵਾ ਜਿਹੜੀ ਹੁੰਦੀ ਆ, ਉਹਦੇ ਉੱਥੇ ਜਾ ਕੇ ਅਸੀਂ ਕਰਾਉਂਦੇ ਹਾਂ। ਉਹ ਸਾਡਾ ਪੰਜ ਬਾਣੀ ਦਾ ਪਾਠ ਹੁੰਦਾ ਜਿਹਦੇ ਵਿੱਚ, ਅਤੇ ਉਹ ਸਾਰੀ ਸੰਗਤ ਦੀ ਰੂਪ ਅਸੀਂ ਉੱਥੇ ਜਾ ਕੇ ਪਾਠ ਕਰਦੇ ਹਾਂ ਅਤੇ ਬਸ ਗੁਰੂ ਘਰ ਦੀਆਂ ਖੁਸ਼ੀਆਂ ਲੁੱਟ ਕੇ ਆ ਜਾਂਦੇ ਹਾਂ ਘਰ।
ਹੂੰ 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 ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ, ਕਿਉਂਕਿ ਦੇਖਿਆ ਜਾਵੇ ਤੇ ਬਹੁਤ ਸਾਰੀਆਂ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ ਬਾਬਾ ਦੀਪ ਸਿੰਘ, ਬਹੁਤ ਸਾਰੀਆਂ ਉਮੀਦਾਂ ਨੇ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜੀਆਂ ਹੁੰਦੀਆਂ ਨੇ, ਉਹਨਾਂ ਦੀਆਂ ਜਿਹੜੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਜੀ ਜੀ ਹਾਂਜੀ,
ਤੁਸੀਂ ਇਸ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਰੱਖਦੇ?
ਮੈਂ ਬਹੁਤ ਵਿਸ਼ਵਾਸ ਰੱਖਦਾ ਜੀ।
ਹੂੰ
ਮੈਨੂੰ ਮੈਨੂੰ ਇਹ ਮਹਿਸੂਸ ਹੁੰਦਾ ਕਿ ਜੋ ਕੁਛ ਹੋ ਰਿਹਾ ਨਾ ਸਾਡੇ ਲਾਈਫ ਦੇ ਵਿੱਚ, ਅਪਸ ਆਉਂਦੇ, ਡਾਊਨ ਆਉਂਦੇ ਆ, ਕੋਈ ਸਾਡੇ 'ਤੇ ਕੋਈ ਅੱਛੇ ਛਣ ਆਉਂਦੇ ਆ, ਕੋਈ ਮਾੜੀਆਂ ਮਾੜਾ ਵਕਤ ਆਉਂਦਾ, ਉਹ ਸਾਰਾ ਉਹਦੇ ਹੁਕਮ ਨਾਲ ਹੀ ਆਉਂਦਾ।
ਹੂੰ ਹੂੰ ਹੂੰ
ਅਤੇ ਅਸੀਂ ਜਾ ਕੇ ਉਹਨੂੰ ਇਹ ਪ੍ਰਾਰਥਨਾ ਕਰਦੇ ਹਾਂ, ਇਹੀ ਕਰਦੇ ਹਾਂ ਵੀ ਸਾਨੂੰ ਜੋ ਜਿਹੋ ਜਿਹਾ ਵਕਤ ਆਵੇ, ਜਿੱਥੇ ਰੱਖੀ ਆਪਣੇ ਚਰਨਾਂ 'ਚ ਰੱਖੀ, ਸਾਨੂੰ ਆਪਣੇ ਨਾਲ ਜੋੜ ਕੇ ਰੱਖੀ।
ਹੂੰ
ਇਹ ਨਹੀਂ ਹੈਗਾ ਕਿ ਸਾਡਾ ਵਕਤ ਮਾੜਾ ਆ ਗਿਆ ਜਾਂ ਚੰਗਾ ਆ ਗਿਆ ਅਤੇ ਅਸੀਂ ਤੈਨੂੰ ਭੁੱਲ ਜਾਈਏ, ਚੰਗਾ ਵਕਤ ਆ ਗਿਆ ਅਤੇ ਮਾੜਾ ਆ ਗਿਆ ਅਤੇ ਤੁਹਾਡੇ ਅਸੀਂ ਦਰ 'ਤੇ ਆਉਣਾ ਸ਼ੁਰੂ ਕਰ ਦਈਏ, ਉਹ ਨਾ ਹੋਵੇ।
ਹੂੰ
ਅਸੀਂ ਹਰ ਹਾਲਾਤ 'ਚ, ਚੰਗੇ 'ਚ ਮਾੜੇ 'ਚ ਤੁਹਾਡੇ ਨਾਲ ਜੁੜੇ ਰਹੀਏ, ਤੁਹਾਡੇ ਚਰਨਾਂ ਨਾਲ।
ਹੂੰ
ਸਾਡੀ ਇਹ ਬਸ ਉਹ ਮਨ 'ਚ ਉਹ ਭਾਵਨਾ ਆ ਗਈ ਹੈ ਅਤੇ ਪ੍ਰਭੂ ਨੇ ਬਸ ਬੜੀ ਕਿਰਪਾ ਕੀਤੀ ਹੋਈ ਹੈ, ਸਾਨੂੰ ਜੋੜਿਆ ਹੋਇਆ।
ਹੂੰ
ਅਤੇ ਅਸੀਂ ਬਸ ਤੁਹਾਨੂੰ ਕਿਹਾ ਵੀ ਸਾਡਾ ਰੂਟੀਨ ਹੀ ਇਸ ਤਰ੍ਹਾਂ ਦਾ ਬਣ ਗਿਆ ਕਿ ਸਾਨੂੰ ਸਵੇਰੇ ਜਾਣ ਦੀ ਤਾਂਘ ਹੁੰਦੀ ਹੈ, ਅਸੀਂ ਕਿਸੇ ਵੇਲੇ ਜਾਣਾ ਕਦੋਂ।
ਹੂੰ ਹੂੰ ਜਦੋਂ ਸਵੇਰੇ ਅੰਮ੍ਰਿਤ ਵੇਲੇ ਜਾਂਦੇ ਹੋ ਤਾਂ ਦੇਖਿਆ ਜਾਵੇ ਤਾਂ ਹਨੇਰਾ ਹੀ ਹੁੰਦਾ ਹੈ ਉਦੋਂ, ਤਾਂ ਕਈ ਵਾਰ ਡਰ ਦਾ ਮਾਹੌਲ ਨਹੀਂ ਪੈਦਾ ਹੁੰਦਾ, ਭੈ ਨਹੀਂ ਲੱਗਦਾ?
ਹਾਂਜੀ। ਨਹੀਂ ਨਹੀਂ, ਲੱਗ- ਨਹੀਂ, ਲੋਕੀ ਪੁੱਛਦੇ ਆ ਵੀ ਤੁਹਾਨੂੰ ਡਰ ਨਹੀਂ ਲੱਗਦਾ, ਪਰ ਸਾਨੂੰ ਬਿਲਕੁਲ ਹੀ ਡਰ ਨਹੀਂ ਲੱਗਦਾ।
ਹੂੰ ਬਿਲਕੁਲ, ਕਿਉਂਕਿ ਥੋੜਾ ਜਿਹੜਾ ਵਿੱਚ ਡਿਸਟੈਂਸ ਹੈ, ਉਹ ਵੀ ਤੁਹਾਡੇ ਘਰ ਤੋਂ ਸ਼ਹੀਦਾਂ ਸਾਹਿਬ ਦਾ ਲਗਭਗ ਪੰਜ ਕਿਲੋਮੀਟਰ ਦਾ ਹੈ।
ਨਹੀਂ, ਨਾ ਨਾ ਬੇਟਾ, ਪੰਦਰਾਂ ਕਿਲੋਮੀਟਰ ਹੈਗਾ।
ਹੂੰ ਪੰਦਰਾਂ ਕਿਲੋਮੀਟਰ, ਓਕੇ, ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ ਹਾਂਜੀ, ਪੰਦਰਾਂ ਬ- ਜ਼ਿਆਦਾ ਹੈ, ਲੇਕਿਨ ਉਹ ਹੈ ਕਿ ਵੀ ਜਿਹੜਾ ਸਾਨੂੰ ਨਾ ਓਟ ਆਸਰਾ ਲੈ ਕੇ ਜਾਂਦੇ ਹਾਂ ਬਾਬਾ ਜੀ ਦਾ, ਸਾਨੂੰ ਬਿਲਕੁਲ ਹੀ ਡਰ ਨਹੀਂ ਆਉਂਦਾ।
ਹੂੰ ਹੂੰ
ਬਿਲਕੁਲ ਮਨ 'ਚ ਕਦੀ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਘਰੋਂ ਜਾ ਰਹੇ ਹਾਂ, ਹਨੇਰਾ ਹੈ। ਸਵੇਰੇ ਜਾਈਦਾ ਨਾ, ਕੋਈ ਸਾਨੂੰ ਇੱਕ ਗੱਡੀ ਨਹੀਂ ਮਿਲਦੀ ਜਦੋਂ ਮੈਂ ਜਾਂਦਾ ਨਾ।
ਹੂੰ
ਤੇ ਮੈਂ ਘਰੋਂ ਨਿਕਲਦਾ ਸਵੇਰੇ ਦੋ ਵੱਜ ਕੇ ਵੀਹ ਮਿੰਟ ਤੇ, ਤੇ ਜਦੋਂ ਜਾਈਦਾ ਸਾਰੀਆਂ ਸੜਕਾਂ ਖਾਲੀ ਹੁੰਦੀਆਂ, ਸਿਰਫ ਪੁਲਿਸ ਦੇ ਵਿੱਚ ਨਾਕੇ ਆਉਂਦੇ ਇੱਕ ਦੋ।
ਹੂੰ
ਤੇ ਫਿਰ ਅੱਗੋਂ ਜਾ ਕੇ ਜਦੋਂ ਏਅਰਪੋਰਟ ਰੋਡ ਆਉਂਦੀ ਨਾ, ਤੇ ਉੱਥੇ ਜਾ ਕੇ ਥੋੜ੍ਹੀਆਂ ਗੱਡੀਆਂ ਜਿਹੜੀ ਏਅਰਪੋਰਟ ਨੂੰ ਜਾਂਦੀਆਂ, ਜਿਹੜੀ ਜਾਂ ਰੇਲਵੇ ਸਟੇਸ਼ਨ ਨੂੰ ਜਾਂਦੀਆਂ, ਉਹ ਫਿਰ ਮਿਲਦੀਆਂ ਸ਼ੁਰੂ ਹੋ ਜਾਂਦੀਆਂ।
ਹੂੰ
ਬਾਕੀ ਇਹ ਸਾਰਾ ਇਲਾਕਾ ਬਿਲਕੁਲ ਇਕੱਲਾ ਹੁੰਦਾ ਹੈ।
ਹੂੰ ਤੇ ਤੁਸੀਂ ਬਾਬਾ ਦੀਪ ਸਿੰਘ ਦਾ ਓਟ ਆਸਰਾ ਲੈ ਕੇ।
ਉਹ ਆਸਰਾ ਲੈ ਕੇ ਜਾਈਦਾ ਤੇ ਬੜਾ ਆਨੰਦ ਆਉਂਦਾ ਜੀ, ਕੋਈ ਐਸੀ ਗੱਲ ਨਹੀਂ, ਕਦੀ ਮਹਿਸੂਸ ਹੀ ਨਹੀਂ ਆਇਆ ਬਸ ਕਿ ਕੋਈ ਐਸਾ ਡਰ ਵਾਲੀ ਕੋਈ ਫੀਲਿੰਗ ਨਹੀਂ ਆਈ ਕਦੀ ਵੀ।
ਹੂੰ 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 ਇਸ ਦੇ ਨਾਲ ਅਸੀਂ ਦੇਖਿਆ ਕਿ ਤੁਹਾਨੂੰ ਪੋਰਟਰੇਟ ਜਿਹੜੇ ਤੁਸੀਂ ਮੇਕ ਕਰੋ, ਪੋਰਟਰੇਟ ਬਹੁਤ ਸੋਹਣੇ ਬਣਾਉਂਦੇ ਹੋ ਤੁਸੀਂ। ਇਹ ਸ਼ੌਂਕ ਤੁਹਾਡੇ 'ਚ ਕਿਵੇਂ ਪੈਦਾ ਹੋਇਆ, ਕਿੱਥੋਂ ਇਹ ਲਿਵ ਲੱਗੀ?
ਇਹ ਜੀ ਮੈਨੂੰ ਬਚਪਨ ਤੋਂ ਸ਼ੌਕ ਸੀ। ਮੈਂ ਇਹ ਸਾਰਾ ਜਿਹੜੀ ਮੇਰੀ ਮਾਤਾ ਜੀ ਦੀ ਪ੍ਰੇਰਨਾ ਹੈ, ਉਹਨਾਂ ਨੂੰ ਮੈਂ ਮੈਂ ਚੌਕ ਲੈ ਕੇ ਨਾ ਮੈਂ ਸੜਕਾਂ 'ਤੇ ਹੀ, ਜਾਂ ਜਦੋਂ ਮੈਂ ਪੰਜ ਛੇ ਸਾਲ ਦਾ ਸੀ ਤਾਂ ਮੈਂ ਕੋਈ ਨਾ ਕੋਈ ਇਸ ਤਰ੍ਹਾਂ ਸਕੈਚ ਬਣਾਉਣਾ ਸ਼ੁਰੂ ਕਰ ਦਿੱਤੇ, ਕਦੇ ਹਨੂੰਮਾਨ ਜੀ ਦੇ, ਕਦੇ ਕ੍ਰਿਸ਼ਨ ਜੀ ਦੇ, ਤੇ ਉਹ ਆਪਣੇ ਜਿੱਥੇ ਵੀ ਜਗ੍ਹਾ ਮਿਲੀ ਨਾ, ਮੈਂ ਉੱਥੇ ਬਣਾਉਣਾ ਸ਼ੁਰੂ ਕਰ ਦਿੱਤਾ।
ਹੂੰ ਹੂੰ
ਫਿਰ ਮੇਰੇ ਮਾਤਾ ਨੇ ਮੈਨੂੰ ਪ੍ਰੇਰਨਾ ਦਿੱਤੀ ਕਿ ਤੁਸੀਂ ਇਹ ਬੇਟਾ, ਮੈਨੂੰ ਬੜਾ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਤੇ ਮੈਂ ਸਿੱਖਿਆ ਕਿਤੋਂ ਨਹੀਂ ਕੁਛ ਵੀ। ਮੈਂ ਪ੍ਰਭੂ ਦੀ ਕਿਰਪਾ ਨਾਲ ਅਹ, ਮਤਲਬ ਪੋਇਟਰੀ ਵੀ ਕਰਦਾ, ਮੈਂ ਕਈ ਲੇਖ ਵੀ ਲਿਖੇ ਆ, ਕਹਾਣੀਆਂ ਵੀ ਲਿਖਦਾ, ਮੈਂ ਸਿੰਗਿੰਗ ਵੀ ਕਰਦਾ, ਪਰ ਮੈਨੂੰ ਕਿਤੋਂ ਮੈਂ ਕਦੇ ਸਿਖਲਾਈ ਨਹੀਂ ਲਈ ਤੇ ਨਾ ਹੀ ਮੈਂ ਕਦੀ ਕਮਰਸ਼ੀਅਲ ਦਾ ਯੂਜ਼ ਕੀਤਾ।
ਹੂੰ ਹੂੰ
ਮੈਂ ਐਜ਼ ਏ ਹੌਬੀ ਮੇਰੇ ਹੈਗੇ ਆ, ਮੈਂ ਅੱਜ ਤੱਕ ਵੀ ਇਹ ਸਾਰੀ ਚੀਜ਼ਾਂ ਜਿਹੜੀਆਂ ਨਾ ਮੈਂ ਇਹ ਮੇਰੀ ਕੰਟੀਨਿਊ ਹੋ ਗਈਆਂ।
ਹੂੰ ਕੋਈ ਪੋਇਟਰੀ ਤੁਹਾਨੂੰ ਯਾਦ ਹੋਵੇ ਜੋ ਤੁਸੀਂ ਬਾਬਾ ਦੀਪ ਸਿੰਘ ਜੀ ਤੋਂ ਉਹਨਾਂ ਦੇ ਲਿਖੀ ਹੋਵੇ ਯਾਦ?
ਨਹੀਂ, ਮੈਂ ਬੇਟਾ, ਮੈਂ ਜਿਹੜੀ ਪੋਇਟਰੀ ਲਿਖਦਾ ਨਾ, ਉਹ ਮੇਰੀ ਸ਼- ਸ਼ਾਇਰੀ ਹੁੰਦੀ ਗਜ਼ਲ, ਗਜ਼ਲ ਜਿਹੜੀ ਲਿਖਦੇ ਨਾ, ਉਹ ਉਹ 'ਚ ਲਿਖਦਾ ਤੇ ਉਹ ਸਾਰੀਆਂ ਹਿੰਦੀ 'ਚ ਲਿਖਦਾ ਤੇ ਉਹ ਹੀ ਹੈਗੀਆਂ ਮੇਰੇ ਕੋਲ ਸਾਰੀਆਂ।
ਹੂੰ ਓਕੇ। ਹੂੰ ਹੂੰ
ਮੇਰੀਆਂ ਦੋ ਬੁੱਕਸ ਵੀ ਪਬਲਿਸ਼ ਹੋ ਚੁੱਕੀਆਂ ਤੇ ਅ, ਇੱਕ ਦੋ ਹਜ਼ਾਰ ਉੱਨੀ ਚ ਆਈ ਸੀ, ਇੱਕ ਹਜ਼ਾਰ ਦੋ ਹਜ਼ਾਰ ਬਾਈ ਚ ਆਈ ਸੀ।
ਹੂੰ ਹੂੰ
ਹੁਣ ਤੀਸਰੀ ਬੁੱਕ ਮੇਰੀ ਫਿਰ ਪਬਲਿਸ਼ ਹੋਣ ਜਾ ਰਹੀ ਹੈ ਪੋਇਟਰੀ ਤੇ।
ਹੂੰ ਤੇ ਅੱਜ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਦੇਖਦੇ ਹਾਂ ਬਹੁਤ ਸਾਰੇ ਨੌਜਵਾਨ ਪ੍ਰੇਰਿਤ ਹੁੰਦੇ ਨੇ ਤੁਹਾਡੇ ਵਰਗੇ ਇਹੋ ਜਿਹੇ ਕੋ ਜਿਹੜਾ ਹੈ ਸਿੱਖਿਆ ਲੈ ਕੇ, ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਦੇਖ ਕੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿੰਦਾ ਜੀ, ਜਿਹੜਾ ਵੀ ਕੰਮ ਕਰੋ ਲਗਨ ਨਾਲ ਕਰੋ, ਦਿਲ ਨਾਲ ਕਰੋ, ਆਪਣੀ ਸੋਚ ਨੂੰ ਬੜਾ ਸਾਫ਼ ਰੱਖੋ, ਆਪਣੇ ਮਨ ਨੂੰ ਬੜਾ ਪਵਿੱਤਰ ਰੱਖੋ, ਟਰਾਂਸਪੇਰੈਂਸੀ ਰੱਖੋ, ਦੋਗਲਾਪਨ ਨਾ ਕਰੋ ਲਾਈਫ ਦੇ ਵਿੱਚ।
ਹੂੰ ਹੂੰ
ਇਹ ਚੀਜ਼ ਚੀਜ਼ਾਂ ਨਾ ਬੰਦੇ ਨੂੰ ਬਹੁਤ ਪਿੱਛੇ ਲੈ ਜਾਂਦੀਆਂ।
ਹੂੰ
ਇਹ ਆਰਜੀ ਤੇ ਲੱਗਦਾ ਵੀ ਮੈਨੂੰ, ਬੰਦੇ ਨੂੰ ਲੱਗਦਾ ਵੀ ਮੇਰਾ ਬੜਾ ਫਾਇਦਾ ਹੋ ਗਿਆ ਕਿ ਮੈਂ ਝੂਠ ਬੋਲਿਆ ਤੇ ਜਾਂ ਮੈਂ ਇਹ ਕਿਸੇ ਨਾਲ ਧਰੋਹ ਕੀਤਾ, ਧੋਖਾ ਕੀਤਾ, ਇਹਦਾ ਮੈਨੂੰ ਕੋਈ ਬੈਨੀਫਿਟ ਹੋ ਗਿਆ।
ਹੂੰ
ਲੇਕਿਨ ਇਨ ਦਾ ਲੌਂਗ ਰਨ ਇਹ ਜਾ ਕੇ ਦੇਖੋ ਚੀਜ਼ਾਂ ਬੜੀਆਂ ਨੁਕਸਾਨ ਦਿੰਦੀਆਂ।
ਹੂੰ
ਤੇ ਮੈਂ ਤਾਂ ਕਹਾਂਗਾ ਤੁਸੀਂ ਆਪਣਾ ਪ੍ਰਭੂ ਦਾ ਓਟ ਆਸਰਾ ਲੈ ਕੇ ਆਪਣੇ ਵੱਲੋਂ ਪੂਰੀ ਡੈਡੀਕੇਸ਼ਨ ਨਾਲ ਤੁਹਾਡੀ ਹੰਡਰਡ ਪਰਸੈਂਟ ਤੁਹਾਡਾ ਪੂਰਾ ਤੁਹਾਡਾ ਅੰਦਰੋਂ ਤੁਹਾਡੇ ਲਗਨ ਦੇ ਨਾਲ ਹਰ ਚੀਜ਼ ਕਰੋ, ਚਾਹੇ ਤੁਹਾਡਾ ਕੰਮ ਹੈ, ਚਾਹੇ ਤੁਹਾਡੀ ਪੜ੍ਹਾਈ ਹੈ, ਚਾਹੇ ਤੁਹਾਡਾ ਬਿਜ਼ਨਸ ਹੈ, ਕੁਛ ਵੀ ਹੈ, ਜਾਂ ਤੁਹਾਡਾ ਜਿਹੜਾ ਸੋਸ਼ਲ ਕੰਡਕਟ ਹੈ, ਸਾਰਾ ਬੜਾ ਸਾਫ਼ ਸੁਥਰਾ ਹੋਣਾ ਚਾਹੀਦਾ।
ਹੂੰ ਹੂੰ
ਮੈਂ ਤਾਂ ਇਸ ਤਰ੍ਹਾਂ ਹੀ ਆਪਣੀ ਜ਼ਿੰਦਗੀ ਬਿਤਾਈ ਹੈ।
ਹੂੰ
ਮੈਨੂੰ ਅੱਜ ਤੱਕ ਪ੍ਰਭੂ ਦੀ ਕਿਰਪਾ ਨਾਲ ਸਾਰੇ ਪਾਸੇ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਨਾਲ ਕੋਈ ਮਾੜਾ ਕੀਤਾ ਹੋਵੇ।
ਹੂੰ
ਅਤੇ ਇਸ ਤਰ੍ਹਾਂ ਹੀ ਬਸ ਮੈਂ ਵੀ ਉਹਨਾਂ ਨੂੰ ਇਹੀ ਪ੍ਰੇਰਨਾ ਦੇਵਾਂਗਾ, ਮੇਰੇ ਵੱਲੋਂ ਮੇਰੀ ਐਡਵਾਈਸ ਹੈ ਜਾਂ ਮੇਰੇ ਕੋਲੋਂ ਉਹਨਾਂ ਨੂੰ ਸੁਝਾਅ ਹੈ ਕਿ ਆਪਣੀ ਲਾਈਫ ਨੂੰ ਬੜਾ ਸਾਫ਼ ਸੁਥਰਾ ਅਤੇ ਲਾਈਫ ਨੂੰ ਬੜਾ ਬਿਲਕੁਲ ਮਨ ਨੂੰ ਕਲੀਅਰ ਹਾਰਟਡ ਹੋ ਕੇ ਚੱਲੋ।
ਹੂੰ ਕਦੇ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ ਕਿ ਤੁਹਾਡੇ ਤੁਸੀਂ ਪੂਰੀ ਤਰ੍ਹਾਂ ਕਿਸੇ ਚੀਜ਼ ਤੋਂ ਟੁੱਟ ਚੁੱਕੇ ਹੋਵੋ, ਲੇਕਿਨ ਉਸੇ ਟਾਈਮ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੀ ਯਾਦ ਆਏ ਤੇ ਉਹਨਾਂ ਨੇ ਤੁਹਾਡੇ ਪੂਰੇ ਅੰਗ ਸੰਗ ਸਹਾਈ ਹੋ ਕੇ ਸਾਥ ਦਿੱਤਾ ਹੋਵੇ, ਕੋਈ ਵੀ ਮੂਮੈਂਟ ਜਾਂ ਕੋਈ ਵੀ ਇਸ ਤਰ੍ਹਾਂ?
ਹਾਂ ਜੀ, ਹਾਂਜੀ ਬੇਟਾ, ਇਹੋ ਜਿਹੇ ਐਸੇ ਮੂਮੈਂਟ ਆਏ ਸੀ।
ਹੂੰ
ਮੇਰੀ ਬੇਟੀ ਦਾ ਐਡਮਿਸ਼ਨ ਸੀ ਐਮ ਬੀ ਏ 'ਚ ਪੁਣੇ 'ਚ, ਅਤੇ ਉਹ ਉਹਦਾ ਨਾ ਵੇਟਿੰਗ 'ਤੇ ਇੱਕ ਨੰਬਰ ਵੇਟਿੰਗ ਸੀ ਉਹਦਾ ਨੰਬਰ, ਅਤੇ ਮੇਰਾ ਅਸੀਂ ਉੱਥੇ ਕਰਕੇ ਆ ਗਏ।
ਹੂੰ ਹੂੰ
ਉਹ ਕਹਿੰਦੇ ਤੁਹਾਨੂੰ ਹੋਏਗਾ ਤੁਹਾਨੂੰ ਇਨਫੋਰਮ ਕਰ ਦਾਂਗੇ। ਅਤੇ ਮੇਰਾ ਨਾ ਮੋਬਾਈਲ ਖਰਾਬ ਸੀ, ਮੈਂ ਆਪਣੇ ਆਫਿਸ ਬੈਠਾ ਸੀ, ਮੇਰਾ ਮੋਬਾਈਲ ਖਰਾਬ ਸੀ ਅਤੇ ਉਹ ਮੋਬਾਈਲ ਖਰਾਬ ਸੀ ਅਤੇ ਚੱਲਦਾ ਨਹੀਂ ਪਿਆ ਇੱਕ ਦਿਨ। ਤੇ ਮੈਂ ਕਿਹਾ ਚਲੋ ਅੱਜ ਜਾ ਕੇ ਦਿਖਾਉਂਦਾ, ਚੱਲਦਾ ਨਹੀਂ ਪਿਆ। ਅਤੇ ਮੈਂ ਬੈਠਾ ਬੈਠਾ ਨਾ ਮੋਬਾਈਲ ਨਾਲ ਐਸੇ ਉਹਨੂੰ ਐਵੇਂ ਚੁੱਕ ਕੇ ਦੱਸਦਾ ਹੁੰਦਾ ਬੰਦਾ ਟਾਈਮ ਪਾਸ ਕਰਨ ਵਾਸਤੇ, ਇਸ ਤਰ੍ਹਾਂ ਅਤੇ ਇਸ ਤਰ੍ਹਾਂ ਇਸ ਤਰ੍ਹਾਂ ਐਵੇਂ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ
ਅੱਛਾ, ਇੱਕ ਮਿੰਟ ਵਾਸਤੇ ਮੇਰਾ ਮੋਬਾਈਲ ਚੱਲ ਪਿਆ। ਮੈਂ ਮਨ 'ਚ ਕਹਿੰਦਾ ਵੀ ਮੇਰੀ ਬੇਟੀ ਰਾਜੇ, ਮੈਂ ਬਾਬਾ ਜੀ ਨੂੰ ਪ੍ਰੇ ਕੀਤੀ ਸੀ, ਅਰਦਾਸ ਕੀਤੀ ਸੀ।
ਹੂੰ
ਉਹ ਇੱਕ ਮਿੰਟ ਵਾਸਤੇ ਮੋਬਾਈਲ ਚੱਲ ਪਿਆ ਮੇਰਾ।
ਹੂੰ
ਉਸੇ ਵੇਲੇ ਮੈਨੂੰ ਫੋਨ ਆ ਗਿਆ, ਉਹ ਪੁਣੇ ਤੋਂ ਫੋਨ ਆ ਗਿਆ ਸੀ। ਉਹਨੇ ਕਿਹਾ ਜੀ ਤੁਹਾਡਾ ਜਿਹੜਾ ਵੇਟਿੰਗ ਉਹ ਕਲੀਅਰ ਹੋ ਗਈ ਹੈ ਅਤੇ ਤੁਸੀਂ ਤੁਸੀਂ ਇੰਟਰਸਟਿਡ ਹੈਗੇ ਹੋ ਆਪਣੀ ਬੇਟੀ ਨੂੰ?
ਹੂੰ
ਮੈਂ ਕਿਹਾ ਜੀ ਹਾਂਜੀ, ਮੈਂ ਇੰਟਰਸਟਿਡ ਹੈਗਾ। ਉਹ ਕਹਿੰਦੇ ਫਿਰ ਤੁਸੀਂ ਪਰਸੋਂ ਆ ਜਾਓ ਸਾਡੇ ਕੋਲ ਅਤੇ ਤੁਸੀਂ ਆਪਣਾ ਸਾਰੇ ਪੈਸੇ ਪੈਸੇ ਭਰ ਦਿਓ ਐਡਮਿਸ਼ਨ ਜਿਹੜੀ ਕੀ।
ਹੂੰ
ਅੱਛਾ, you won't believe ਕਿ ਉਸ ਤੋਂ ਇੱਕ ਮਿੰਟ ਬਾਅਦ ਮੋਬਾਈਲ ਬੰਦ ਹੋ ਗਿਆ।
ਮਤਲਬ ਉਹ ਟਾਈਮ ਤੇ ਤੁਹਾਨੂੰ ਪੂਰਾ ਲੱਗਾ ਕਿ ਬਾਬਾ ਦੀਪ ਸਿੰਘ ਜੀ ਪੂਰੇ ਮੇਰੇ ਨਾਲ ਖੜੇ ਨੇ।
ਹਾਂ ਹਾਂ ਹਾਂ, ਮੈਂ ਕਿਹਾ ਵੀ ਦੇਖੋ, ਮੈਂ ਬਾਬਾ ਜੀ ਨੂੰ ਅਰਦਾਸ ਕੀਤੀ ਹੈ ਤੇ ਬਾਬਾ ਜੀ ਨੇ ਕਿਸੇ ਨਾਲ ਇੱਕ ਮਿੰਟ ਵਾਸਤੇ ਮੈਂ ਮੋਬਾਈਲ ਠੀਕ ਕਰਤਾ, ਮੁੜ ਕੇ ਫਿਰ ਖਰਾਬ ਹੋ ਗਿਆ। ਫਿਰ ਮੈਂ ਠੀਕ ਕਰਾਇਆ, ਉਹਨੂੰ ਇੱਕ ਦਿਨ ਲੱਗਾ ਠੀਕ ਹੋਣ ਲੱਗੇ, ਫਿਰ ਠੀਕ, ਉਸ ਤੋਂ ਬਾਅਦ ਠੀਕ ਹੋਇਆ।
ਹੂੰ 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 ਮੰਨਦੇ ਹੋ ਕਿ ਅਗਰ ਬਾਬਾ ਜੀ ਦੇ ਦਰ ਤੇ ਸੇਵਾ ਕਰੇ ਤੇ ਬਾਬਾ ਜੀ ਆ?
ਹਾਂ ਜੀ, ਹਾਂਜੀ ਹਾਂਜੀ, ਮੈਨੂੰ ਮੈਨੂੰ ਬਹੁਤ ਆਸਰਾ ਜੀ, ਮੈਨੂੰ ਬੜਾ ਵਿਸ਼ਵਾਸ ਹੈ, ਬੜਾ ਮੇਰਾ ਬੜੀ ਆਸਥਾ ਬਾਬਾ ਜੀ 'ਤੇ।
ਹੂੰ
ਮੈਂ ਜੋ ਮੰਗਾ, ਮੈਨੂੰ ਬਾਬਾ ਜੀ ਨੇ ਅੱਜ ਤੱਕ ਕਦੀ ਮੈਨੂੰ ਨਿਰਾਸ਼ ਨਹੀਂ ਕੀਤਾ ਆਪਣੇ ਦਰ ਤੋਂ।
ਹੂੰ
ਮੈਂ ਮੰਗਦਾ ਹੀ ਉਹੋ ਜਿਹੀ ਚੀਜ਼ਾਂ ਜਿਹੜੀਆਂ ਮੇਰੇ ਮੇਰੀ ਔਕਾਤ 'ਚ, ਜਿਹੜੀਆਂ ਮੈਂ ਮੈਨੂੰ ਮੰਗਣੀ ਚਾਹੀਦੀਆਂ। ਮੈਂ ਆਪਣੀ ਔਕਾਤ ਤੋਂ ਬਾਹਰ ਜਾ ਕੇ ਚੀਜ਼ਾਂ ਮੰਗਦਾ ਹੀ ਨਹੀਂ, ਅਤੇ ਇਸ ਕਰਕੇ ਬੜੀ ਪ੍ਰਭੂ ਦੀ ਕਿਰਪਾ ਜੀ।
ਹੂੰ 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 ਸੇਵਾ ਕਿੰਨੀ ਕੁ ਜ਼ਰੂਰੀ ਹੈ ਬਾਬਾ ਦੀਪ ਸਿੰਘ ਦੇ ਦਰ ਤੇ?
ਦੇਖੋ ਜੀ, ਸੇਵਾ ਤੇ ਆਪਣੇ ਵਾਸਤੇ ਜ਼ਰੂਰੀ ਹੈ। ਬਾਬਾ ਜੀ ਕਰਦੇ ਇੱਥੇ ਕਿੰਨੇ ਲੱਖਾਂ ਹੀ ਉੱਥੇ ਸ਼ਰਧਾਲੂ ਆਉਂਦੇ ਸੇਵਾ ਕਰਨ ਵਾਸਤੇ, ਅਤੇ ਸੇਵਾ ਤੇ ਲੋਕੀ ਖੋ ਖੋ ਕੇ ਕਰਦੇ ਇੱਕ ਦੂਜੇ ਕੋਲੋਂ ਕਿ ਮੈਂ ਕਰਨੀ ਹੈ, ਅਤੇ ਇਹ ਤੇ ਆਪਣੇ ਵਾਸਤੇ ਕਰਨੀ।
ਹੂੰ ਬਿਲਕੁਲ। ਹੂੰ
ਜਦੋਂ ਅਸੀਂ ਸੇਵਾ ਕਰਦੇ ਹਾਂ ਨਾ, ਸਾਨੂੰ ਬੜਾ ਇੱਕ ਸਕੂਨ ਮਿਲਦਾ ਮਨ ਨੂੰ, ਆਤਮਾ ਨੂੰ ਬੜੀ ਇੱਕ ਮਤਲਬ ਠੰਡਕ ਪੈ ਮਿਲਦੀ ਹੈ ਕਿ ਮੈਂ ਕੁਛ ਬੜਾ ਪੋਜ਼ੀਟਿਵ ਕੰਮ ਕਰ ਰਿਹਾ।
ਹੂੰ
ਇਹ ਬੜੀ ਭਾਵਨਾ ਆਉਂਦੀ ਹੈ। ਤੇ ਉੱਥੇ ਜਿਹੜਾ ਮਨ ਹੈ ਨਾ ਤੁਹਾਡਾ ਜੁੜਿਆ ਹੁੰਦਾ ਪ੍ਰਭੂ ਦੇ ਨਾਲ।
ਹੂੰ
ਸਵੇਰ ਦਾ ਟਾਈਮ ਹੁੰਦਾ, ਅੰਮ੍ਰਿਤ ਵੇਲਾ ਹੁੰਦਾ, ਅਤੇ ਤੁਸੀਂ ਪੂਰੇ ਪ੍ਰਭੂ ਦੇ ਨਾਲ ਜੁੜੇ ਹੁੰਦੇ ਹੋ ਉਸ ਵੇਲੇ।
ਹੂੰ
ਸਾਰਾ ਦਿਨ ਤੇ ਅਸੀਂ ਰੁਝੇਵੇਂ ਸਾਡੇ ਇਹੋ ਜਿਹੇ ਹੁੰਦੇ ਆ ਕਿ ਸਾਡਾ ਮਨ ਬੜਾ ਭਟਕਦਾ ਕਾਰੋਬਾਰਾਂ 'ਚ, ਦੂਜੇ ਗੱਲਾਂ 'ਚ, ਹੋਰ ਜਿਹੜੀਆਂ ਦੁਨਿਆਵੀ ਗੱਲਾਂ ਹੁੰਦੀਆਂ, ਲੇਕਿਨ ਸਵੇਰੇ ਮਨ ਬੜਾ ਫੋਕਸ ਹੁੰਦਾ।
ਹੂੰ
ਇਸ ਕਰਕੇ ਨਾ ਸਵੇਰੇ ਆਨੰਦ ਬੜਾ ਆਉਂਦਾ ਸੇਵਾ ਕਰਕੇ।
ਹੂੰ
ਸਵੇਰੇ ਪਾਠ ਕਰਕੇ ਉੱਥੇ ਜਾ ਕੇ ਬੜਾ ਆਨੰਦ ਮਿਲਦਾ, ਬੜੀ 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 ਕਿਰਪਾ ਹੈ।
ਹੂੰ
ਅਤੇ ਮੈਂ ਤਾਂ ਸਾਰਿਆਂ ਨੂੰ ਕਹਾਂਗਾ ਵੀ ਇੱਕ ਵਾਰੀ ਸਵੇਰੇ ਜਿਹੜੇ ਜਾਂਦੇ ਗੁਰਦੁਆਰੇ ਜਾਂਦੇ ਆ, ਉਹ ਇੱਕ ਵਾਰੀ ਸਵੇਰੇ ਜਾ ਕੇ ਦੇਖਣ ਅੰਮ੍ਰਿਤ ਵੇਲੇ, ਉਹਨਾਂ ਦਾ ਬਿਲਕੁਲ ਪਰਸਪੈਕਟਿਵ ਚੇਂਜ ਹੋ ਜਾਏਗਾ ਲਾਈਫ ਬਾਰੇ।
ਹੂੰ ਹੂੰ ਸਰ, ਕੀਰਤਨ ਵੀ ਕਰ ਲੈਂਦੇ ਹੋ?
ਹਾਂਜੀ ਹਾਂਜੀ, ਬਸ ਮੈਂ ਬਾਬਾ ਜੀ ਦੀ ਕਿਰਪਾ ਨਾਲ ਕੀਰਤਨ ਕਰਦਾ ਜੀ। ਔਰ ਮੈਂ ਸ਼ਹੀਦਾਂ ਸਾਹਿਬ ਦਸ ਸਾਲ ਕੀਰਤਨ ਕੀਤਾ, ਜਿਹੜਾ ਲਾਈਵ ਆਉਂਦਾ, ਉਹ ਮੈਂ ਉਹਦੀ ਨਿਸ਼ਕਾਮ ਹਾਜ਼ਰੀ ਭਰੀ ਹੈ ਜੀ ਬਾਬਾ ਜੀ ਦੀ ਕਿਰਪਾ ਨਾਲ।
ਹੂੰ ਹੂੰ
ਬਾਬਾ ਜੀ ਨੇ ਸੇਵਾ ਲਈ ਹੈ ਦਸ ਸਾਲ ਮੇਰੇ ਕੋਲੋਂ।
ਹੂੰ
ਫਿਰ ਮੈਂ ਬੱਚਿਆਂ ਕੋਲ ਚਲਾ ਗਿਆ ਸੀ ਬਾਹਰ ਵਿੱਚ ਥੋੜ੍ਹੀ ਦੇਰ, ਫਿਰ ਉਸ ਮੇਰਾ ਬ੍ਰੇਕਅਪ ਹੋ ਗਿਆ ਅਤੇ ਵੈਸੇ ਉਸ ਤਰ੍ਹਾਂ ਮੈਂ ਕੀਰਤਨ ਕੀਤਾ ਜੀ।
ਹੂੰ ਸੁਣਾ ਦਿਓ ਫਿਰ ਕੋਈ ਸ਼ਬਦ ਸਾਨੂੰ।
ਹਾਂਜੀ, ਕਿਉਂ ਨਹੀਂ, ਸ਼ੁਰੂ ਸੁਣਾਉਂਦਾ ਜੀ।
ਹੂੰ।
ਸਾਹਿਬਾ ਸਾਹਿਬਾ ਗੁਣ ਗਾਵਾਂ ਨਿਤ ਤੇਰੇ, ਸਾਹਿਬਾ ਸਾਹਿਬਾ ਗੁਣ ਗਾਵਾਂ ਨਿਤ ਤੇਰੇ। ਤੁਧ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਤੁਧ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਸਾਹਿਬਾ ਸਾਹਿਬਾ ਗੁਣ ਗਾਵਾਂ ਨਿਤ ਤੇਰੇ।
ਬਹੁਤ ਖੂਬ। ਤੁਹਾਡੀ ਆਵਾਜ਼ ਜਿਹੜੀ ਹੈ ਉਹ ਬਿਲਕੁਲ ਮੁਹੰਮਦ ਰਫੀ ਸਾਹਿਬ ਜੀ ਨਾਲ ਬਿਲਕੁਲ ਮੈਚ ਕਰਦੀ ਹੈ ਤੇ ਪੂਰਾ ਪੁਰਾਣਾ ਦੌਰ ਜਿਹੜਾ ਹੁੰਦਾ ਨਾ, ਉਹ ਯਾਦ ਆ ਜਾਂਦਾ। ਫਿਲਮੀ ਜਿਹੜਾ ਪੁਰਾਣੇ ਸ਼ਬਦ ਅਸੀਂ ਸੁਣਦੇ ਸੀਗੇ ਫਿਲਮਾਂ ਦੇ ਵਿੱਚ, ਧਾਰਮਿਕ ਜਿਹੜੀਆਂ ਫਿਲਮਾਂ ਹੁੰਦੀਆਂ ਸੀ, ਬਿਲਕੁਲ ਉਹੀ ਚੀਜ਼ ਜਿਹੜੀ ਹੈ ਇੱਕ ਵਾਰ ਫਿਰ ਯਾਦ ਆਏਗੀ।
ਹਾਂਜੀ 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 ਹਾਂਜੀ। ਨਹੀਂ ਬੇਟਾ, ਰਫੀ ਸਾਹਿਬ ਦਾ ਨਾ ਮੇਰੀ ਗਾਇਕੀ 'ਤੇ ਬਹੁਤ ਅਸਰ ਹੈ ਜੀ। ਮੈਂ ਬਚਪਨ ਤੋਂ ਸੁਣਦਾ ਰਿਹਾ।
ਹੂੰ
ਸਾਡਾ ਅੰਮ੍ਰਿਤਸਰ 'ਚ ਸਿਨੇਮਾ ਸੀ, ਸਿਟੀ ਲਾਈਟ ਸਿਨੇਮਾ, ਅਤੇ ਅਸੀਂ ਬੜਾ ਸਾਡਾ ਰੁਝਾਵ ਸੀ ਇਸ ਵਾਰ ਫਿਲਮਾਂ ਦੇਖਣ ਦਾ, ਅਤੇ ਉਹ ਫਿਰ ਨਾ ਸਾਡਾ ਫਿਲਮੀ ਥੋੜ੍ਹਾ ਟੱਚ ਆ ਗਿਆ ਆਵਾਜ਼ ਵਿੱਚ।
ਹੂੰ ਹੂੰ
ਅਤੇ ਉਹ ਕਈ ਵਾਰ ਲੋਕ ਕਹਿੰਦੇ ਵੀ ਹੈ ਕਿ ਤੁਸੀਂ ਜਿਹੜੇ ਬੋਲਦੇ ਹੋ ਲੱਗਦਾ ਰਫੀ ਸਾਹਿਬ ਦੀ ਤੁਸੀਂ ਉਸ ਤਰ੍ਹਾਂ ਆਵਾਜ਼ ਲੱਗਦੀ ਹੈ ਸੁਣਨ 'ਚ। ਮੈਂ ਕਿਹਾ ਵੀ ਉਹ ਮੈਂ ਹੁਣ ਕੁਦਰਤੀ ਮੇਰੇ 'ਚ ਆ ਗਿਆ, ਮੈਂ ਬਚਪਨ ਤੋਂ ਦੇਖਦਾ ਆ ਰਿਹਾ ਇਸ ਕਰਕੇ।
ਹੂੰ ਹੂੰ ਪਰ ਜਦੋਂ ਤੁਸੀਂ ਆਪਣੀ ਆਵਾਜ਼ ਨੂੰ ਸ਼ਬਦਾਂ 'ਚ ਪਰੋਂਦੇ ਹੋ ਤੇ ਸ਼ਬਦ ਜਿਹੜਾ ਨਿਕਲਦਾ ਨਾ, ਤਾਂ ਉਹ ਬਹੁਤ ਖੂਬ ਲੱਗਦਾ। ਇੱਕ ਹੋਰ ਸ਼ਬਦ ਸਾਨੂੰ ਜ਼ਰੂਰ ਸੁਣਾ ਦਿਓ।
ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ। ਸਗਲ ਤਿਆਗ ਗੁਰ ਸਰਨੀ ਆਇਆ, ਰਾਖੋ ਰਾਖਨ ਹਾਰੇ। ਸਗਲ ਤਿਆਗ ਗੁਰ ਸਰਨੀ ਆਇਆ, ਰਾਖੋ ਰਾਖਨ ਹਾਰੇ। ਜਿਤ ਤੂੰ ਲਾਵੇ ਤਿਤ ਹਮ ਲਾਗੇ, ਕਿਆ ਏ ਜੰਤ ਵਿਚਾਰੇ। ਸਗਲ ਤਿਆਗ ਗੁਰ ਸਰਨੀ ਆਇਆ, ਰਾਖੋ ਰਾਖਨ ਹਾਰੇ।
ਬਹੁਤ ਖੂਬ ਜੀ, ਬਹੁਤ। ਤੁਹਾਡੇ ਕੋਲ ਵੀ ਕਈ ਸੰਗਤਾਂ ਮਿਲਦੀਆਂ ਨੇ ਜੋ ਤੁਹਾਡੇ ਕੋਲ ਪ੍ਰੇਰਣਾ ਲੈ ਕੇ ਜਾਂਦੀਆਂ ਨੇ, ਤੁਸੀਂ ਮੋਟੀਵੇਟ ਕੀਤਾ ਹੋਵੇ ਉਹਨਾਂ ਨੂੰ?
ਐਤਵਾਰ ਆਉਂਦਾ। ਹਾਂ, ਮੈਂ ਤੇ ਦੇਖੋ ਜੀ, ਜਿਹੜਾ ਮੈਨੂੰ ਮਿਲਦਾ ਕੋਈ ਬੰਦਾ, ਜਿਹੜਾ ਮੈਨੂੰ ਮਿਲਦਾ, ਸੋਸ਼ਲੀ ਅਸੀਂ ਮਿਲਦੇ ਹਾਂ, ਇੰਟਰੈਕਸ਼ਨ ਕਰਦੇ ਹਾਂ, ਸਾਰੇ ਅਸੀਂ ਸਮਾਜਿਕ ਜੀਵ ਹੈਗੇ ਹਾਂ।
ਬਿਲਕੁਲ।
ਜਿਹੜਾ ਬੰਦਾ ਮਿਲਦਾ, ਕੋਈ ਗੱਲ ਟੌਪਿਕ ਚੱਲਦਾ, ਮੈਂ ਜ਼ਰੂਰ ਪ੍ਰੇਰਿਤ ਕਰਦਾ ਉਹਨੂੰ ਕਿ ਯਾਰ ਤੁਸੀਂ ਆਪਣਾ ਰੂਟੀਨ ਬਣਾਓ, ਸਵੇਰੇ ਸਵੇਰੇ ਜਾਣ ਦਾ ਬਣਾਓ, ਜਾਂ ਤੁਸੀਂ ਵੈਸੇ ਹੀ ਜਾ- ਰੋਜ਼ ਬਣਾਓ, ਵੀ ਇਹ ਨਹੀਂ ਗਾ ਵੀ ਸ਼ਨੀਵਾਰ ਜਾਣਾ ਮੈਂ ਸ਼ਹੀਦਾਂ ਸਾਹਿਬ ਜਾਂ ਮੈਂ ਮੰਗਲਵਾਰ ਜਾਣਾ ਤੇ ਦਰਬਾਰ ਸਾਹਿਬ, ਇਹੋ ਜਿਹਾ ਰੂਟੀਨ ਨਾ ਬਣਾਓ।
ਹੂੰ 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 ਹੂੰ
ਡੇਲੀ ਦਾ ਬਣਾਓ ਕਿ ਮੈਂ ਡੇਲੀ ਜਾਣਾ। ਚਾਹੇ ਤੁਸੀਂ ਸ਼ਾਮੀ ਜਾਣਾ ਸ਼ੁਰੂ ਕਰੋ, ਫਿਰ ਤੁਹਾਨੂੰ ਹੌਲੀ ਹੌਲੀ ਤੁਸੀਂ ਸਵੇਰੇ ਵੱਲ ਜਦੋਂ ਆਓਗੇ ਨਾ, ਤੁਹਾਨੂੰ ਫਿਰ ਇੱਕ ਨਵਾਂ ਹੀ ਅਹਿਸਾਸ ਹੋਏਗਾ ਜ਼ਿੰਦਗੀ ਦਾ।
ਹੂੰ ਹੂੰ ਮਤਲਬ ਪੱਚੀ ਸਾਲ ਪਤਾ ਲੱਗਾ ਕਿਵੇਂ ਲੰਘ ਗਏ ਇਸ ਤਰ੍ਹਾਂ ਬਾਬਾ ਜੀ ਦੇ ਸੇਵਾ ਦੇ?
ਨਹੀਂ, ਪੱਚੀ ਸਾਲ ਦੇ ਪਤਾ ਲੱਗਾ ਬੇਟਾ, ਸਾਰੀ ਜ਼ਿੰਦਗੀ ਨਹੀਂ ਪਤਾ ਲੱਗਾ ਕਿੱਦਾਂ ਲੰਘ ਗਈ। I am seventy two ਤੇ ਹੁਣ ਸੋਚਦਾ ਯਾਰ ਮੈਂ ਤੇ ਇੰਨਾ ਹੋ ਗਿਆ ਕਿ ਮੈਂ ਆਪਣਾ ਮੇਰਾ ਦਿਲ ਤੇ ਉਹ ਯੰਗ ਹੀ ਹਾਲੇ, ਪਰ ਜਦੋਂ ਲੋਕੀ ਅੰਕਲ ਕਹਿੰਦੇ ਆ ਉਹ ਸਾਰੇ, ਫਿਰ ਮਹਿਸੂਸ ਹੁੰਦਾ ਕਿ ਮੈਂ ਮੇਰੀ ਉਮਰ ਹੋ ਗਈ ਹੈ ਬੜੀ।
ਹੂੰ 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 ਹੂੰ
ਅਦਰ ਮੇਰਾ ਮੈਂਟਲੀ ਔਰ ਐਂਡ ਮੇਰਾ ਜੋ ਦਿਲ ਹੈ, ਹਲੇ ਵੀ ਮਹਿਸੂਸ ਕਰਦਾ ਕਿ ਮੈਂ ਬੱਚਾ ਹੀ ਹੈਗਾ।
ਪੇਰੈਂਟਸ ਤੁਹਾਡੇ ਬਹੁਤ ਖੁਸ਼ ਹੁੰਦੇ ਹੋਣਗੇ ਜਦੋਂ ਤੁਸੀਂ
ਪੇਰੈਂਟਸ ਆ ਮੇਰੇ, ਮਤਲਬ ਹੁਣ ਤੇ ਚਲੋ ਬ- ਸਾਰੇ ਉਹ ਅ, ਸੱਚਖੰਡ ਚਲੇ ਗਏ ਨੇ, ਮੇਰੇ ਮਾਤਾ ਜੀ ਵੀ, ਮੇਰੇ ਪਿਤਾ ਜੀ ਵੀ, ਤੇ ਮੈਂ ਲੇਕਿਨ ਮੇਰੇ ਪੇਰੈਂਟਸ ਮੈਂ ਬੜਾ ਮਾਣ ਹੈ, ਉਹ ਬੜਾ ਉਹਨਾਂ ਦਾ, ਮੇਰੇ ਜਿਹੜੇ ਫਾਦਰ ਸਾਹਿਬ ਸੀ, ਉਹਨਾਂ ਦਾ ਅੰਮ੍ਰਿਤਸਰ 'ਚ ਬੜੀ ਵੱਡੀ ਸ਼ਖਸੀਅਤ ਸੀ, ਉਹਨਾਂ ਦਾ ਨਾਂ ਸੀ ਬੜਾ ਤੇ ਬੜਾ ਉਹਨਾਂ ਦਾ ਹਾਈ ਸਰਕਲ ਸੀ।
ਹੂੰ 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 ਹੂੰ
ਉਹਨਾਂ ਕੋਲ ਅਸੀਂ ਬਹੁਤ ਕੁਝ, ਸਾਨੂੰ ਉਹਨਾਂ ਨੇ ਜੋ ਵੀ ਜ- ਅਸੀਂ ਅੱਜ ਜਿੱਥੇ ਬੈਠੇ ਹਾਂ, ਜੋ ਕੁਝ ਕਰਦੇ ਪਏ ਹਾਂ, ਸਭ ਉਹਨਾਂ ਦੀ ਬਦੌਲਤ ਆ ਜਾਂ ਮੇਰੀ ਮਾਤਾ ਜੀ ਦੀ ਬਦੌਲਤ, ਜਿਹੜੇ ਸਾਨੂੰ ਹਮੇਸ਼ਾ ਹਮੇਸ਼ਾ ਪ੍ਰੇਰਿਤ ਕਰਦੇ ਰਹੇ ਹਰ ਚੰਗੇ ਕੰਮ ਵਿੱਚ।
ਹੂੰ ਹੂੰ
ਉਹਨਾਂ ਨੂੰ ਹਮੇਸ਼ਾ ਕਿਹਾ ਕੋਈ ਬੁਰਾ ਕੰਮ ਨਹੀਂ ਕਰਨਾ ਜ਼ਿੰਦਗੀ 'ਚ, ਕਿਸੇ ਨਾਲ ਝੂਠ ਨਹੀਂ ਬੋਲਣਾ, ਕਿਸੇ ਨਾਲ ਧੋਖਾ ਨਹੀਂ ਕਰਨਾ।
ਹੂੰ
ਅਸੀਂ ਉਹ ਚੀਜ਼ਾਂ ਆਪਣੇ ਗੰਢ ਬੰਨੀ ਹੈ ਸਾਰੇ ਭੈਣ ਭਰਾਵਾਂ ਨੇ। ਅਸੀਂ ਛੇ ਭੈਣ ਭਰਾ ਹਾਂ, ਚਾਰ ਭਰਾ ਤੇ ਦੋ ਭੈਣਾਂ, ਤੇ ਮੇਰੇ ਵੱਡੇ ਸਿਸਟਰ ਦੀ ਡੈਥ ਹੋ ਗਈ ਹੈ।
ਹੂੰ ਹੂੰ
ਬਾਕੀ ਅਸੀਂ ਜਿਹੜੇ ਸਾਡਾ ਅਸੀਂ ਉਹ ਬੜੇ ਕੋਲ ਜਿਹੜੇ ਅਸੂਲ ਸਾਨੂੰ ਦੇ- ਦੱਸ ਗਏ ਨਾ, ਜਿਹੜੀਆਂ ਸਾਡੇ ਪੂਰਨੇ ਪਾ ਗਏ, ਅਸੀਂ ਉੱਥੇ ਚੱਲਦੇ ਪਏ ਹਾਂ।
ਬਿਲਕੁਲ।
ਅਸੀਂ ਉੱਥੋਂ ਇੱਧਰ ਟਸ ਤੇ ਮਸ ਨਹੀਂ ਹੋਏ। ਔਰ ਸਾਡਾ ਅੱਜ ਦੀ ਡੇਟ ਵਿੱਚ ਸਾਡੇ ਭਰਾਵਾਂ ਦਾ ਇੰਨਾ ਪਿਆਰ ਹੈ ਸਾਡੀ ਭੈਣਾਂ ਨਾਲ ਆਪਸ ਦੇ ਵਿੱਚ ਕਿ ਐਗਜ਼ਾਮਪਲ ਹੈ ਇੱਕ ਦੁਨੀਆ ਦੇ ਵਿੱਚ।
ਹੂੰ
ਤੇ ਅੱਜ ਕੱਲ੍ਹ ਦੇ ਜਿਹੜੇ ਮੈਂ ਦੇਖਦਾ ਸਾਕ ਸੰਬੰਧੀ ਹੁੰਦੇ ਨਾ, ਉਹ ਕਚ- ਕੋਰਟ ਕਚਹਿਰੀ 'ਚ ਮਿਲਦੇ ਆ ਫਾਈਲਾਂ ਲੈ ਕੇ।
ਰਿਸ਼ਤੇ, ਹਾਂ, ਬਿਲਕੁਲ।
ਪਰ ਸਾਡਾ ਅਸੀਂ ਇੰਨਾ ਪਿਆਰ ਹੈ ਸਾਡੇ ਘਰ 'ਚ ਵੀ, ਚਲੋ ਥੋੜ੍ਹੇ ਬਹੁਤੇ ਮਨਮੁਟਾਵ ਕਿਸੇ ਲਈ ਹੋ ਗਏ ਹੋਣਗੇ, ਲੇਕਿਨ ਅਸੀਂ ਬਹੁਤ ਜ਼ਿਆਦਾ ਜਦੋਂ ਮਿਲਦੇ ਹਾਂ, ਅਸੀਂ ਹੱਸ ਕੇ ਮਿਲਦੇ ਹਾਂ, ਜੱਫੀਆਂ ਪਾਉਂਦੇ ਹਾਂ ਇੱਕ ਦੂਜੇ ਨੂੰ।
ਹੂੰ
ਇਹ ਸਭ ਸਾਡੇ ਮਾਤਾ ਪਿਤਾ ਦਾ ਜਿਹੜਾ ਉਹਨਾਂ ਦੀ ਸਮਝ ਲਓ ਵੀ ਉਹਨਾਂ।
ਹੂੰ ਹੂੰ ਤੇ ਤੁਸੀਂ ਜਿਸ ਤਰ੍ਹਾਂ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੇ ਨਾਲ ਜੋੜਿਆ ਹੈ, ਤੁਸੀਂ ਵੀ ਅੱਗੋਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਨਾਲ ਪੂਰੇ।
ਹਾਂਜੀ ਹਾਂਜੀ ਬਿਲਕੁਲ। ਮੈਂ ਤੇ ਹੁਣ ਵੈਸੇ ਬਾਹਰ ਹਾਂ, ਲੇਕਿਨ ਮੈਂ ਉਹਨੂੰ ਹਰ ਵਾਰ ਸਾਡੀ ਗੱਲ ਹੁੰਦੀ ਰਹਿੰਦੀ ਆ। ਬੱਚੇ ਉੱਥੇ ਜਿਹੜੇ ਗੁਰਦੁਆਰੇ ਆ, ਉਹਨਾਂ ਦੇ ਜਿਹੜੇ ਵੀ ਲਾਗੇ ਹੁੰਦੇ ਆ, ਬੱਚੇ ਉੱਥੇ ਜਾਂਦੇ ਰਹਿੰਦੇ ਆ, ਹਾਜ਼ਰੀਆਂ ਭਰਦੇ ਰਹਿੰਦੇ ਆ।
ਹੂੰ
ਉਹ ਬੱਚੇ ਜੁੜੇ ਹੋਏ ਆ ਸਾਡੇ ਵੀ, ਉਹ ਬੜੀ ਅਸੀਂ ਪ੍ਰਭੂ ਦੀ ਕਿਰਪਾ ਮਿਲਦੇ ਆ ਫਿਰ।
ਹੂੰ ਹੂੰ ਤੁਸੀਂ ਦੱਸ ਰਹੇ ਕਿ ਬਾਬਾ ਦੀਪ ਸਿੰਘ ਦੇ ਜਿਹੜੇ ਤੁਸੀਂ ਪੋਰਟਰੇਟ ਬਣਾਏ ਸੀ, ਉਹ ਤੁਸੀਂ ਫੋਰਨ ਦੇ ਵਿੱਚ ਵੀ ਆਪਣੇ ਬੱਚਿਆਂ ਕੋਲ ਲੈ ਕੇ ਗਏ ਹੋ, ਉੱਥੇ ਵੀ ਹੋਰ ਜਿਹੜੇ ਪ੍ਰੇਰਿਤ ਹੋਏ ਨੇ ਲੋਕ।
ਹਾਂਜੀ ਹਾਂਜੀ ਹਾਂ ਬਿਲਕੁਲ ਜੀ, ਬਸ ਇੱਦਾਂ ਹੀ ਹੈ ਜੀ।
ਹੂੰ
ਆਪਣੇ ਤੋਂ ਜਿਹੜੀ ਅੱਛੀ ਜਿਹੜਾ ਮੈਸੇਜ ਹੁੰਦਾ ਨਾ, ਦਿਲ ਕਰਦਾ ਵੀ ਸਾਰਿਆਂ ਨੂੰ ਉਹ ਮੈਸੇਜ ਜਾਵੇ।
ਹੂੰ ਬਿਲਕੁਲ, ਕਹਿੰਦੇ ਨਾ ਕਿ ਗਿਆਨ ਵੰਡਣ ਦੇ ਨਾਲ ਹੀ ਗਿਆਨ ਵੱਧਦਾ ਹੈ।
ਹਾਂ ਬਿਲਕੁਲ, you are right. ਉਹ ਜਿਹੜੀ ਚੀਜ਼ ਆ ਨਾ, ਜਿਹੜੀ ਆਪਣੇ ਤੱਕ ਮਹਿਦੂਦ ਨਹੀਂ ਰਹਿਣੀ ਚਾਹੀਦੀ।
ਹੂੰ
ਜੇ ਤੁਹਾਨੂੰ ਕਿਸੇ ਚੀਜ਼ 'ਚ ਆਨੰਦ ਆਇਆ, ਉਹਨੂੰ ਹੋਰਾਂ ਨੂੰ ਦੱਸੋ ਵੀ ਦੇਖੋ ਮੈਨੂੰ ਕਿੰਨਾ ਆਨੰਦ ਆਇਆ, ਤੁਸੀਂ ਵੀ ਇਹ ਚੀਜ਼ ਕਰੋ, ਤੁਹਾਨੂੰ ਵੀ ਆਨੰਦ ਆਏਗਾ।
ਹੂੰ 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 ਸ਼ੁਕਰੀਆ ਸਰ ਗੱਲਬਾਤ ਕਰਨ ਲਈ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਇਹ ਸੀਗੇ ਮੇਰੇ ਨਾਲ ਰਜਿੰਦਰ ਸਿੰਘ ਬੱਗਾ ਜੀ ਸਰ, ਜਿਹੜੇ ਪਿਛਲੇ ਪੱਚੀ ਸਾਲਾਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰ ਰਹੇ ਨੇ। ਸੇਵਾ ਕਰਕੇ ਆਨੰਦ ਮਾਣ ਰਹੇ ਨੇ ਤੇ ਲਗਾਤਾਰ ਹੋਰਨਾਂ ਨੂੰ ਵੀ ਪ੍ਰੇਰਣਾ ਦਾ ਸਰੋਤ ਜਿਹੜਾ ਹੈ ਹੋਰਨਾਂ ਲਈ ਬਣ ਰਹੇ ਨੇ ਤੇ ਇਹੀ ਮੈਸੇਜ ਦੇ ਰਹੇ ਨੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿੱਥੇ ਸਾਰਿਆਂ ਦੀਆਂ ਬ- ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਓ ਤੇ ਹਮੇਸ਼ਾ ਗੁਰੂ ਦੇ ਲੜ ਲੱਗੇ ਰਹੋ ਤੇ ਗੁਰੂ ਦਾ ਜਿਹੜਾ ਸਾਥ ਹੈ ਉਹ ਕਦੀ ਨਾ ਛੱਡੋ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।